ਕਿ ਉਹ ਸਾਡਾ ਅਨਮੋਲ ਹੀਰਾ ਰਾਜੂ ਜਿੰਦਾ ਇਸ ਦੁਨੀਆ ਤੋਂ ਸਾਡੇ ਤੋਂ ਵਿਛੜ ਗਿਆ ਸੋ ਅੱਜ ਉਹਦੀ ਅਰਦਾਸ ਕਰਨ ਆਏ ਪ੍ਰਮਾਤਮਾ ਨੂੰ ਆਪਣੇ ਚਰਨਾ ਚਨ ਵਾਸਤੇ ਵੀ ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਇਹ ਵਿਅਕਤੀ ਉਹ ਜਣਾ ਬੜਾ ਮਨੇ ਸਾਰੀ ਜਿੰਨੀ ਵੀ ਦੁਨੀਆ ਐਹੋ ਜਿਹਾ ਕੋਈ ਬੰਦਾ ਨਹੀਂ ਸੀ ਕਿ ਜਿੰਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ ਪਰ ਜੋ ਲਿਖਿਆ ਪਰਮਾਤਮਾ ਨੇ ਜਿੰਨੇ ਸਾਲ ਸਾਡੇ ਵੀਰ ਨੂੰ ਦਿੱਤੇ ਉਹਨੇ ਕੋ ਚੀਕੇ ਗਿਆ ਪਰ ਬਹੁਤ ਸੋਹਣਾ ਚੀਕੇ ਗਿਆ ਇੰਡਸਟਰੀ ਨੂੰ ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ ਉਹਦੀਆਂ ਯਾਦਾਂ ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ ਉਹ ਦੇਖਦੇ ਰਿਆ ਕਰਾਂਗੇ ਤੇ ਬਾ ਕਮਾਲ ਸੀਗਾ ਉਹ ਬੰਦਾ ਬਾ ਕਮਾਲ ਸਮਝਦਾਰ ਸਿਕਾ ਉਹਨੇ ਸੱਭਿਆਚਾਰ ਨੂੰ ਜੀਵ ਦਿੱਤੇ ਔਰ ਅੱਜ ਜਿਹੜਾ ਇਹ ਜੇ ਪਿਆਰ ਆ ਉਹਦਾ ਆਠਾ ਮਾਰਦਾ ਅੱਜ ਹਰ ਆਖੋਦ ਲਈ ਨਵੇਂ ਆ ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨਾ ਆ ਵੀ ਪ੍ਰਮਾਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਦੇਵੇ ਤੁਸੀਂ ਰਾਜਨੀਤਿਕ ਤੇਰਾ ਵੇ ਭਗਤੀ ਤੋਂ ਜਿਹੜਾ ਆ ਕਿੰਨਾ ਯਾਤਾ ਹੋਣੀ ਕੋ ਹਮੇਸ਼ਾ ਲੋਕਾਂ ਦੇ ਦਰਾਂ ਵਿੱਚ ਰਹੇਗਾ ਯਾਰ ਸੋ ਬਾਈਕੂ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਦੇ ਵਿੱਚ ਨਮਸਤਿ ਜੀ ਆਇਆਂ ਨੂੰ ਸਾਡੇ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਰੇ ਤੁਸੀਂ ਜਾਣਦੇ ਹੋ ਕਿ ਉਹ ਸਾਡਾ ਅਨਮੋਲ ਹੀਰਾ ਰਾਜੂ ਜੀ ਲੱਗਾ ਇਸ ਦੁਨੀਆ ਤੋਂ ਸਾਡੇ ਤੋਂ ਵਿਛੜ ਗਿਆ ਸੋ ਅੱਜ ਉਹਦੀ ਅਰਦਾਸ ਕਰਨ ਆਏ ਪ੍ਰਮਾਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਦੇਵੀਂ ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਉਹ ਜਣਾ ਬੜਾ ਮਨੇ ਸਾਰੀ ਜਿੰਨੀ ਵੀ ਤੁਹਾਨੂੰ ਇਹੋ ਜਿਹੀ ਬੰਦਾ ਨਹੀਂ ਸੀ ਜਿਨੇ ਨੇ ਅਰਦਾਸ ਬੇਨਤੀ ਨਾ ਕੀਤੀ ਉਹ ਪਰ ਜੋ ਲਿਖਿਆ ਪਰਮਾਤਮਾ ਨੇ ਜਿੰਨੇ ਸਾਡੇ ਵੀਰ ਨੂੰ ਦਿੱਤੇ ਉਹਨੇ ਕੋ ਜੀਕੇ ਗਿਆ ਪਰ ਬਹੁਤ ਸੋਣਾ ਜੀਕੇ ਗਿਆ ਅੰਗਸਤਰੀ ਨੂੰ ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ ਉਹਦੀਆਂ ਯਾਦਾਂ ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ ਉਹ ਦੇਖਦੇ ਰਿਆ ਕਰਾਂਗੇ ਤੇ ਬਾ ਕਮਾਲ ਸੀਗਾ ਉਹ ਬੰਦਾ ਬਾ ਕਮਾਲ ਸਮਝਦਾਰ ਸੀਗਾ ਸੋਹਣੇ ਸੱਭਿਆਚਾਰ ਨੂੰ ਜੀਤ ਦਿੱਤੇ ਔਰ ਅੱਜ ਜਿਨਾ ਇਹ ਪਿਆਰ ਆ ਉਹਦਾ ਠਾਠਾ ਮਾਰਦਾ ਅੱਜ ਹਰ ਆਖ ਕੋਲ ਲਈ ਨਵੇਂ ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨਾ ਆ ਕਿ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਕਿਉਂਕਿ ਰਾਜਨੀਤਿਕ ਤੇਰਾ ਰੇ ਭक्तिਤੁਰ ਜਣਾ ਆ ਕਿ ਜਿੱਥੇ ਜਾਤਾ ਹੁੰਦੇ ਤੂੰ ਹਮੇਸ਼ਾ ਲੋਕਾਂ ਦੇ ਦਰਮਿਆਨ ਰਹੇਗਾ ਯਾਰ ਇਸ ਨੂੰ ਭਾਈ ਕੋਈ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ